Punjab ਇਹਨਾਂ ਹੜ੍ਹਾਂ ਦੇ ਨਾਲ ਲੜਨ ਦੇ ਲਈ, ਪੰਜਾਬੀਆਂ ਦੇ ਨਾਲ ਖੜਨ ਦੇ ਲਈ। ਅੱਜ ਦਾ ਇਹ ਜਿਹੜਾ ਸ਼ੋਅ ਹੈ, ਇਹ ਹੈ ਜੀ ਇੱਕ ਫਰਿਆਦ। ਇਹ ਫਰਿਆਦ ਹੈ ਉਹ ਸੱਚੇ ਰੱਬ ਦੇ ਅੱਗੇ ਕਿ ਜਲਦੀ ਤੋਂ ਜਲਦੀ ਇਹ ਸਾਰੀ ਜਿਹੜੀ ਸਿਚੁਏਸ਼ਨ ਹੈ, ਜਿਹੜੀ ਫਲੱਡ ਸਿਚੁਏਸ਼ਨ Punjab ਦੇ ਵਿੱਚ ਇਸ ਵੇਲੇ ਬਣੀ ਹੋਈ ਹੈ, ਜਿਹਦੇ ਕਰਕੇ ਬਹੁਤ ਸਾਰੇ ਲੋਕ ਪ੍ਰਭਾਵਿਤ ਨੇ, ਇਹ ਜਲਦੀ ਤੋਂ ਜਲਦੀ ਠੀਕ ਹੋ ਸਕੇ। ਫਿਲਹਾਲ ਅਸੀਂ ਫਰਿਆਦ ਦੇ ਵੱਲ ਤੇ ਵਧਾਂਗੇ ਹੀ, ਪਰ ਨਾਲ ਦੇ ਨਾਲ ਇਹ ਦਿਖਾਉਣਾ ਵੀ ਬਹੁਤ ਜ਼ਰੂਰੀ ਹੈ ਕਿ ਉਹ ਕਿਹੜੇ ਲੋਕ ਨੇ ਜੋ ਖੜੇ ਨੇ ਨਾਲ, ਉਹ ਕਿਹੜੇ ਸੈਲੀਬ੍ਰਿਟੀਜ਼ ਨੇ ਜਿਨ੍ਹਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਹੈ ਜੀ Punjab ਦੀ ਮਦਦ ਕਰਨ ਦੇ ਲਈ। ਤੇ ਪ੍ਰੇ ਫॉर Punjab ਇਸ ਮੁਹਿੰਮ ਦੇ ਨਾਲ ਕਿਹੜੇ-ਕਿਹੜੇ ਸੈਲੀਬ੍ਰਿਟੀਜ਼ ਜੁੜੇ ਨੇ, ਦਿਖਾਉਂਦੇ ਹਾਂ ਤੁਹਾਨੂੰ ਅੱਜ ਦੇ ਇਸ ਸ਼ੋਅ ਦੇ ਵਿੱਚ। ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਾਲੀਵੁੱਡ ਸਿੰਗਰ Mika Singh ਦੀ। Mika Singh ਨੇ ਕੁਝ ਦਿਨ ਪਹਿਲਾਂ ਹੀ ਇੱਕ ਵੀਡੀਓ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਕਿਵੇਂ ਫਲੱਡ ਸਿਚੁਏਸ਼ਨ ਦੇਖ ਕੇ ਭਾਵੇਂ ਉਹ ਮੁੰਬਈ ਬੈਠੇ ਹੋਏ ਨੇ, ਉਹਨਾਂ ਦਾ ਦਿਲ ਬਹੁਤ ਹੀ ਜ਼ਿਆਦਾ ਦੁਖੀ ਹੋ ਰਿਹਾ ਹੈ। ਤੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਕਿਵੇਂ ਉਹ ਹੜ੍ਹ ਪ੍ਰਭਾਵਿਤ ਏਰੀਆਜ਼ ਦੇ ਵਿੱਚ ਪੂਰੀ ਕੋਸ਼ਿਸ਼ ਕਰ ਰਹੇ ਨੇ ਮਦਦ ਪਹੁੰਚਾਉਣ ਦੀ। ਇਸ ਤੋਂ ਪਹਿਲਾਂ ਕਿ ਅੱਗੇ ਵਧੀਏ, ਦਿਖਾਉਂਦੇ ਹਾਂ ਤੁਹਾਨੂੰ Mika Singh ਦੀ ਇਹ ਵੀਡੀਓ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Mika Singh ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਸ ਟਾਈਮ Punjab ਦੇ ਹਾਲਾਤ ਬਹੁਤ ਹੀ ਖਰਾਬ ਨੇ। ਇਸ ਟਾਈਮ ਪੂਰਾ Punjab ਬਹੁਤ ਹੀ ਮਾੜੇ ਸਮੇਂ ਤੋਂ ਗੁਜ਼ਰ ਰਿਹਾ ਤੇ ਮੈਂ ਚਾਹੁੰਦਾ ਕਿ ਜਿੰਨੇ ਵੀ ਪੰਜਾਬੀ ਨੇ ਸਾਡੇ ਆਲ ਓਵਰ ਦਾ ਵਰਲਡ, ਪੰਜਾਬੀ ਕੀ ਚਾਹੇ ਕੋਈ ਵੀ ਕਮਿਊਨਿਟੀ ਦਾ ਬੰਦਾ ਹੋਵੇ, ਕੋਈ ਵੀ ਧਰਮ ਦਾ ਬੰਦਾ ਹੋਵੇ, ਪਲੀਜ਼ ਤੁਸੀਂ ਸਾਰੇ ਉੱਥੇ ਹੈਲਪ ਕਰੋ। ਔਰ ਸਭ ਤੋਂ ਜ਼ਿਆਦਾ ਜਿਹੜੀ ਇਸ ਟਾਈਮ ਜ਼ਰੂਰਤ ਹੈਗੀ, ਉਹ ਹੈਗੀ ਮੈਡੀਸਨ ਦੀ।
ਕਿ ਹਰ ਤਰੀਕੇ ਦੀ ਮੈਡੀਸਿਨ ਤੁਸੀਂ ਪਲੀਜ਼ ਪ੍ਰੋਵਾਈਡ ਕਰਾਓ। ਤੇ ਜਿੰਨੇ ਵੀ ਸਾਡੇ ਪੰਜਾਬੀ ਨੇ, ਜਿਹੜੇ ਵੀ ਸੁਣ ਰਹੇ ਨੇ, ਤੁਸੀਂ ਪਲੀਜ਼ ਪਾਣੀ ਦੀ ਸੇਵਾ ਜ਼ਰੂਰ ਲਗਾਓ ਔਰ ਜਿੰਨਾ ਵੀ ਪਾਣੀ ਭੇਜ ਸਕਦੇ ਹੋ ਉਨਾ ਹੀ ਘੱਟ ਪਏਗਾ, because ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਚਾਰ ਚਾਰ ਦਿਨ ਤੋਂ ਪਿਆਸੇ ਬੈਠੇ ਨੇ। ਉਸ ਤੋਂ ਇਲਾਵਾ ਉੱਥੇ ਖਾਣੇ ਦੀ ਬਹੁਤ ਲੋੜ ਹੈ ਔਰ ਖਾਣੇ 'ਚ ਪੱਕਿਆ ਹੋਇਆ ਖਾਣਾ ਨਹੀਂ ਚਾਹੀਦਾ। ਕੋਸ਼ਿਸ਼ ਕਰੋ ਜਿਵੇਂ ਬਿਸਕਿਟ ਹੋ ਗਿਆ, ਬ੍ਰੈਡ ਹੋ ਗਈ, ਰੋਸਟਡ ਚਣੇ ਹੋ ਗਏ, ਉਸ ਤੋਂ ਇਲਾਵਾ ਤੁਹਾਡੀ ਮੱਠੀਆਂ ਹੋ ਗਈਆਂ, ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਲੋਕ ਈਜ਼ੀਲੀ ਉੱਥੇ ਪਹੁੰਚਾ ਸਕਣ ਔਰ ਲੋਕ ਈਜ਼ੀਲੀ ਖਾ ਸਕਣ। ਮੈਂ ਅਤੇ ਮੇਰੀ ਐਨ ਜੀ ਓ ਅਸੀਂ ਕੰਮ ਸ਼ੁਰੂ ਕਰਤਾ ਹੈ ਆਲਰੇਡੀ, ਅਤੇ ਮੈਂ ਚਾਹੁੰਦਾ ਕਿ ਤੁਸੀਂ ਵੀ ਸਾਰੇ ਜੁੜੋ, ਜਿੰਨੇ ਜੋਗੇ ਤੁਸੀਂ ਹੋ, ਜਿੰਨਾ ਜਿੰਨਾ ਤੁਹਾਡੇ ਤੋਂ ਤਿਲ ਫੁੱਲ ਹੋ ਸਕਦਾ। ਪਲੀਜ਼ ਇਸ ਟਾਈਮ ਤੁਹਾਡੀ ਸਾਰਿਆਂ ਦੀ ਪੂਰੇ Punjab ਨੂੰ ਬਹੁਤ ਲੋੜ ਹੈ।
ਦੋਸਤੋ, ਹਮੇਸ਼ਾ ਕਿਹਾ ਹੀ ਜਾਂਦਾ ਹੈ ਕਿ ਇਹ ਜਿਹੜੇ ਐਕਟਰ ਨੇ ਹਮੇਸ਼ਾ ਅੱਗੇ ਆਉਂਦੇ ਨੇ ਮਦਦ ਕਰਨ ਦੇ ਲਈ। ਇਹਨਾਂ ਦਾ ਨਾਮ ਹੈ Sonu Sood. ਕੋਵਿਡ ਟਾਈਮਸ ਤੋਂ Sonu Sood ਬਹੁਤ ਮਸ਼ਹੂਰ ਨੇ ਇਹਨਾਂ ਚੀਜ਼ਾਂ ਦੇ ਲਈ ਕਿ ਉਹ ਹਮੇਸ਼ਾ ਜਿੱਥੇ ਵੀ ਇਨਸਾਨੀਅਤ ਨੂੰ ਲੋੜ ਹੁੰਦੀ ਹੈ ਉਹ ਖੜਦੇ ਨੇ। ਪਰ ਪਿਛੋਕੜ ਤੋਂ ਪੰਜਾਬੀ ਨੇ, ਉਹ ਮੋਗੇ ਤੋਂ ਨੇ ਔਰ ਆਪਣੇ ਪੰਜਾਬੀਆਂ ਦੇ ਨਾਲ ਜੇ ਉਹ ਨਾ ਖੜਦੇ ਤੇ ਬਹੁਤ ਅਜੀਬ ਲੱਗਦਾ। ਬਟ Sonu Sood ਵੀ ਇੱਕ ਵਾਰ ਫਿਰ ਤੋਂ ਸਾਹਮਣੇ ਆਏ ਨੇ ਔਰ ਖੜੇ ਹੋ ਰਹੇ ਨੇ Punjab ਦੇ ਨਾਲ। ਉਹਨਾਂ ਦੀ ਟੀਮਸ ਪਹੁੰਚੀਆਂ ਹੋਈਆਂ ਨੇ ਗਰਾਊਂਡ ਜ਼ੀਰੋ ਤੇ ਤੇ ਪੂਰੀ ਕੋਸ਼ਿਸ਼ ਕਰ ਰਹੀਆਂ ਨੇ ਕਿ ਜਿਹੜੇ ਵੀ ਹੜ੍ਹ ਪ੍ਰਭਾਵਿਤ ਏਰੀਆਜ਼ ਨੇ ਉੱਥੇ ਜਾ ਕੇ ਲੋਕਾਂ ਤੱਕ ਮਦਦ ਪਹੁੰਚਾਈ ਜਾਏ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਇਹ ਕਹਿਣਾ ਚਾਹਾਂਗਾ ਕਿ Punjab ਦੇ ਵਿੱਚ ਬਹੁਤ ਸਾਰੇ ਹੜ੍ਹ ਆਏ ਨੇ ਔਰ ਬਹੁਤ ਸਾਰੀਆਂ ਜਾਨਾਂ ਗਈਆਂ ਨੇ, ਪਸ਼ੂ ਜਿਹੜੇ ਨੇ ਰੁਲ ਗਏ ਨੇ। ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ, ਇੱਧਰ ਸਾਈਡ ਤੇ ਬਹੁਤ ਜ਼ਿਆਦਾ ਜਿਹੜੇ ਇਲਾਕੇ ਨੇ ਇਫੈਕਟਡ ਨੇ। ਸਾਨੂੰ ਸਾਰਿਆਂ ਨੂੰ ਮਿਲ ਕੇ ਵਾਪਸ Punjab ਨੂੰ ਖੜਾ ਕਰਨਾ ਹੈ। ਜੋ ਵੀ ਤੁਹਾਡੇ ਤੋਂ ਹੋ ਸਕਦਾ, ਜਿਹੜੇ ਵੀ ਤੁਹਾਡੇ ਪਿੰਡਾਂ ਦੇ ਵਿੱਚ ਜੋ ਵੀ ਮਦਦ ਮਿਲ ਸਕਦੀ, ਪਲੀਜ਼ ਕਰੋ। ਮੈਂ ਵੀ ਬਹੁਤ ਸਾਰੇ ਲੋਕਾਂ ਨਾਲ ਜੁੜਨ ਦੀ ਕੋਸ਼ਿਸ਼ ਕਰ ਰਿਹਾ। ਮੇਰੀ ਸਿਸਟਰ ਮਾਲਵਿਕਾ ਮੋਗੇ ਦੇ ਵਿੱਚ, ਉਹ ਵੀ ਬਹੁਤ ਸਾਰੇ ਲੋਕਾਂ ਨਾਲ ਜੁੜ ਚੁੱਕੀ ਹੈ ਆਲਰੇਡੀ। ਤੇ ਤੁਹਾਨੂੰ ਜੋ ਵੀ ਚੀਜ਼ ਚਾਹੀਦੀ ਹੈ, ਪਲੀਜ਼ ਸ਼ੇਅਰ ਕਰੋ। ਕੋਈ ਮੱਛਰਦਾਨੀਆਂ ਹੋਣ, ਪਸ਼ੂਆਂ ਲਈ ਤੂੜੀ ਹੋਵੇ, ਜੋ ਵੀ ਹੋਵੇ, ਖਾਣਾ, ਰਾਸ਼ਨ, ਜਿਹੜੇ ਜ਼ਿਆਦਾ ਇਫੈਕਟਡ ਪਿੰਡ ਨੇ ਉਹਦੇ ਬਾਰੇ ਜ਼ਰੂਰ ਦੱਸੋ। ਅਸੀਂ ਕੋਸ਼ਿਸ਼ ਕਰਾਂਗੇ ਕਿ Punjab ਨੂੰ ਮਿਲ ਕੇ, ਰਲ ਮਿਲ ਕੇ ਜਲਦੀ ਵਾਪਸ ਖੜੇ ਕਰੀਏ।
ਦੋਸਤੋ, Sonu Sood ਨੇ ਆਪਣੀ ਵੀਡੀਓ ਦੇ ਵਿੱਚ, ਜਿਵੇਂ ਤੁਸੀਂ ਹੁਣੇ ਦੇਖਿਆ ਹੈ, ਇਹ ਵੀ ਕਿਹਾ ਹੈ ਕਿ ਕਿਤੇ ਵੀ ਕੋਈ ਵੀ ਜ਼ਰੂਰਤ ਹੋਏ ਤੇ ਉਹ ਹਮੇਸ਼ਾ ਉਪਲਬਧ ਨੇ, ਅਵੇਲੇਬਲ ਨੇ, ਹਮੇਸ਼ਾ ਖੜੇ ਰਹਿਣਗੇ Punjab ਦੇ ਨਾਲ। ਡਸਨਟ ਮੈਟਰ ਕਿ ਕਿਹੜੀ ਸਟੇਟ ਹੈ, Sonu Sood ਨੇ ਹਮੇਸ਼ਾ ਇਨਸਾਨੀਅਤ ਨੂੰ ਅੱਗੇ ਰੱਖਿਆ ਹੈ ਤੇ ਮੈਨੂੰ ਲੱਗਦਾ ਹੈ ਕਿ ਸਭ ਨੂੰ, ਸਾਨੂੰ ਸਾਰਿਆਂ ਨੂੰ ਇਨਸਾਨੀਅਤ ਨੂੰ ਸਭ ਤੋਂ ਪਹਿਲਾਂ ਪਹਿਲ ਦੇਣੀ ਚਾਹੀਦੀ ਹੈ। ਪੰਜਾਬੀ ਹੋਣ ਦਾ ਤੇ ਮਾਣ ਸਾਨੂੰ ਹੈਗਾ ਹੀ ਹੈ ਤੇ ਪੰਜਾਬੀਅਤ ਤੇ ਮਾਣ ਅਸੀਂ ਕਰਦੇ ਹੀ ਰਵਾਂਗੇ, ਪਰ ਇਨਸਾਨੀਅਤ ਵੀ ਸਾਨੂੰ ਨਹੀਂ ਭੁੱਲਣੀ ਚਾਹੀਦੀ ਔਰ ਇਹਦੀ ਕਲੀਅਰ ਐਗਜ਼ਾਮਪਲ ਨੇ Sonu Sood. ਇਸ ਤੋਂ ਬਾਅਦ ਗੱਲ ਕਰਦੇ ਹਾਂ ਸਿੰਗਰ ਜਸਬੀਰ ਜੱਸੀ ਜੀ ਦੀ। ਜਸਬੀਰ ਜੱਸੀ ਜੀ ਇੱਕ ਐਸੇ ਚੁਣਿੰਦਾ ਸਿੰਗਰਸ ਜਾਂ ਸੈਲੀਬ੍ਰਿਟੀਜ਼ ਦੇ ਵਿੱਚੋਂ ਨੇ ਜੋ ਸਭ ਤੋਂ ਪਹਿਲਾਂ ਪਹੁੰਚੇ ਸੀਗੇ ਗਰਾਊਂਡ ਜ਼ੀਰੋ ਦੇ ਉੱਤੇ। ਕਾਫੀ ਦਿਨਾਂ ਤੋਂ ਨਿਰੰਤਰ ਲਗਾਤਾਰ ਉਹ ਬਣੇ ਹੋਏ ਨੇ ਗਰਾਊਂਡ ਜ਼ੀਰੋ ਦੇ ਉੱਤੇ ਔਰ ਪੂਰੇ ਤਰੀਕੇ ਦੇ ਨਾਲ ਕੋਸ਼ਿਸ਼ ਕਰ ਰਹੇ ਨੇ ਕਿ ਕਿਵੇਂ ਲੋਕਾਂ ਤੱਕ ਮਦਦ ਪਹੁੰਚਾਈ ਜਾ ਸਕੇ। ਤੁਹਾਨੂੰ ਦੱਸ ਦਈਏ ਕਿ ਜਿਹੜੇ ਹੜ੍ਹ ਪ੍ਰਭਾਵਿਤ ਏਰੀਆਜ਼ ਨੇ ਇੱਥੋਂ ਤੱਕ ਮਦਦ ਪਹੁੰਚਾਣੀ ਬਹੁਤ ਮੁਸ਼ਕਿਲ ਹੈ। ਜੇ ਤੁਹਾਡੇ ਕੋਲ ਸਮਾਨ ਆ ਵੀ ਜਾਏ, ਉਸ ਤੋਂ ਬਾਅਦ ਵੀ ਇੱਕ ਪ੍ਰੋਪਰ ਬੋਟ ਸਿਸਟਮ ਚਾਹੀਦਾ ਹੁੰਦਾ ਹੈ। ਬਟ ਜਸਬੀਰ ਜੱਸੀ ਤੇ ਉਹਨਾਂ ਦੇ ਨਾਲ ਜਿਹੜੀ ਟੀਮ ਹੈ ਉਹ ਪੂਰੀ ਕੋਸ਼ਿਸ਼ ਕਰ ਰਹੇ ਨੇ ਕਿ ਅੰਦਰਲੇ ਇਲਾਕੇ ਜਿੱਥੇ ਤੱਕ ਕੋਈ ਵੀ ਪਹੁੰਚ ਨਹੀਂ ਪਾ ਰਿਹਾ ਉੱਥੋਂ ਤੱਕ ਵੀ ਇਹ ਮਦਦ ਪਹੁੰਚਾਈ ਜਾਏ। ਟਾਈਮ ਐਂਡ ਅਗੇਨ ਬਹੁਤ ਸਾਰੀਆਂ ਵੀਡੀਓ ਸ਼ੇਅਰ ਕੀਤੀਆਂ ਨੇ ਜਸਬੀਰ ਜੱਸੀ ਜੀ ਨੇ।
ਸਤਿ ਸ਼੍ਰੀ ਅਕਾਲ ਜੀ। ਮੈਂ ਕੱਲ ਤੋਂ ਇੱਕ ਗੱਲ ਸੋਚ ਰਿਹਾ ਸੀ ਕਿ ਯਾਰ ਗੁੱਸੇ 'ਚ ਬੋਲਣਾ ਕਿ ਪੰਜਾਬੀਆਂ ਦੇ ਨਾਲ ਨਹੀਂ ਕੋਈ ਖੜਿਆ, ਬਾਹਰ ਵਾਲੇ ਪੰਜਾਬੀਆਂ ਦੇ ਨਾਲ ਨਹੀਂ ਖੜੇ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਨੂੰ ਇਸ ਗੱਲ ਦੀ ਅੰਦਰੋਂ ਖੁਸ਼ੀ ਹੋ ਰਹੀ ਹੈ ਕਿ ਪੰਜਾਬੀ ਜਿਹੜੀ ਕਮਿਊਨਿਟੀ ਹੈ ਨਾ, ਜਿਹੜੀ ਸਾਡੀ ਕੌਮ ਹੈ, ਪੰਜਾਬੀ ਕੌਮ ਹੈ, ਇਹਨੂੰ ਕਿਸੇ ਦੀ ਜ਼ਰੂਰਤ ਨਹੀਂ ਹੈ। ਇਹ ਮੇਰਾ ਤਜਰਬਾ ਹੋ ਗਿਆ, ਕਿਉਂਕਿ ਪੰਜਾਬੀ ਤਾਂ ਮਤਲਬ ਲੋਕਾਂ ਨੂੰ ਜਾ ਕੇ ਉੱਥੇ ਲੰਗਰ ਲਾਉਂਦੇ ਆ, ਲੋਕਾਂ ਨੂੰ ਜਾ ਕੇ ਸਾਂਭਦੇ ਆ, ਤੇ ਸਾਨੂੰ ਕੌਣ ਸਾਂਭੇਗਾ ਆ ਕੇ? ਸਾਨੂੰ ਤੇ ਤਾਂ ਸਾਂਭਣ ਨਾ, ਅਸੀਂ ਤਾਂ ਗੁੱਸਾ ਕਰੀਏ ਕਿ ਜੇ ਉਹ ਲੋਕ ਸਾਂਭਣ ਜੋਗੇ ਹੋਣ। ਸਾਡੇ ਪੰਜਾਬੀ ਨੇ ਜਿਹੜੇ ਸਾਰੀ ਦੁਨੀਆ ਦੇ ਵਿੱਚ ਕਿਤੇ ਵੀ ਪਹੁੰਚ ਜਾਂਦੇ, ਕੋਈ ਜੰਗ ਹੋਏ, ਕੋਈ ਹੜ੍ਹ ਹੋਏ, ਕੋਈ ਤੂਫਾਨ ਹੋਵੇ, ਕੋਈ ਅੱਗ ਲੱਗ ਜੇ, ਕੋਈ ਸੋਕਾ ਪੈ ਜੇ, ਕੋਈ ਭੁੱਖਮਰੀ ਹੋ ਜੇ, ਉੱਥੇ ਪੰਜਾਬੀ ਜਾ ਕੇ ਆਪਣੀ ਸੇਵਾ ਨਿਭਾਉਂਦੇ ਆ, ਆਪਣਾ ਫਰਜ਼ ਨਿਭਾਉਂਦੇ ਆ। ਸੋ ਉੱਦਾਂ ਹੀ ਪੰਜਾਬੀਆਂ ਨੇ ਕੱਲ੍ਹ ਦਾ ਕੀਤਾ ਕਿ ਅਸੀਂ ਕੱਲ੍ਹ ਜਿਵੇਂ ਮੈਂ ਕਿਹਾ ਸੀ ਕਿ ਬੋਟਸ ਦੀ ਜ਼ਰੂਰਤ ਹੈ, ਅੱਜ ਮਤਲਬ ਬੋਟਸ ਦਾ ਲੰਗਰ ਲਾਤਾ ਲੋਕਾਂ ਨੇ।
ਦੋਸਤੋ, ਅੱਜ ਅਸੀਂ ਸੈਲੀਬ੍ਰਿਟੀਜ਼ ਦਾ ਜ਼ਿਕਰ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਇਹ ਉਹੀ ਸੈਲੀਬ੍ਰਿਟੀਜ਼ ਨੇ ਜਿਨ੍ਹਾਂ ਦੀ ਫਿਲਮਾਂ ਦੇਖਣ ਲਈ ਤੁਸੀਂ ਆਪਣੇ ਪੈਸੇ ਖਰਚਦੇ ਹੋ, ਜਿਨ੍ਹਾਂ ਦੇ ਗਾਣੇ ਸੁਣ ਕੇ ਤੁਸੀਂ ਆਪਣੇ ਵਿਆਹਾਂ ਦੇ ਵਿੱਚ ਖੁਸ਼ ਹੁੰਦੇ ਹੋ। ਅੱਜ ਜਦੋਂ Punjab ਨੂੰ ਸਭ ਤੋਂ ਜ਼ਿਆਦਾ ਲੋੜ ਹੈ ਤੇ ਕੀ ਇਹ ਲੋਕ ਜਿਨ੍ਹਾਂ ਦੇ ਕੋਲ ਪੈਸਾ ਵੀ ਹੈ, ਪਾਵਰ ਵੀ ਹੈ, ਜਿਨ੍ਹਾਂ ਦੇ ਇੱਕ ਫੋਨ ਤੇ ਸ਼ਾਇਦ ਕੰਮ ਹੋ ਸਕਦੇ ਨੇ, ਕਿ ਇਹ ਲੋਕ Punjab ਦੇ ਨਾਲ ਖੜਦੇ ਨੇ ਜਾਂ ਨਹੀਂ, ਇਹ ਦੇਖਣਾ ਕਾਫੀ ਜ਼ਿਆਦਾ ਦਿਲਚਸਪ ਹੁੰਦਾ। ਪਰ ਦਿਲ ਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਇਹ ਦੇਖ ਕੇ ਕਿ ਸਿਰਫ ਕੁਝ ਚੁਣਿੰਦਾ ਸੈਲੀਬ੍ਰਿਟੀਜ਼ ਨਹੀਂ, ਬਲਕਿ ਸਾਰੀ ਦੀ ਸਾਰੀ ਪੰਜਾਬੀ ਇੰਡਸਟਰੀ, ਇੱਥੋਂ ਤੱਕ ਕਿ ਜਿਹੜੇ ਹੁਣ ਬਾਲੀਵੁੱਡ ਦੇ ਵਿੱਚ ਵੀ ਮੂਵ ਕਰ ਗਏ ਨੇ, ਬੰਬੇ ਦੇ ਵਿੱਚ ਵਸਦੇ ਨੇ, ਪਰ ਪਿਛੋਕੜ Punjab ਤੋਂ ਹੈ, ਉਹ ਵੀ ਪੂਰੀ ਤਰ੍ਹਾਂ ਕੋਸ਼ਿਸ਼ ਕਰ ਰਹੇ ਨੇ ਕਿ ਉਹ Punjab ਦੇ ਨਾਲ ਖੜੇ ਹੋਣ। ਨਾਲ ਹੀ ਦੋਸਤੋ, ਸਿਰਫ ਇਹਨਾਂ ਦਿਨਾਂ ਦੇ ਲਈ ਨਹੀਂ, ਬਹੁਤ ਸਾਰੇ ਐਸੇ ਐਕਟਰਸ ਨੇ ਜਿਨ੍ਹਾਂ ਨੇ ਇਹ ਵੀ ਕਿਹਾ ਹੈ ਕਿ ਸਾਨੂੰ Punjab ਦੇ ਨਾਲ ਹੁਣ ਕਾਫੀ ਮਹੀਨਿਆਂ ਤੱਕ ਖੜੇ ਰਹਿਣਾ ਪਊਗਾ, ਕਿਉਂਕਿ ਜਦ ਇਹ ਫਲੱਡ ਸਿਚੁਏਸ਼ਨ ਘਟ ਵੀ ਜਾਊਗੀ ਉਸ ਤੋਂ ਬਾਅਦ ਵੀ Punjab ਨੂੰ ਲੋੜ ਹੋਏਗੀ ਮਦਦ ਦੀ। ਆਪਣੇ ਆਪ ਨੂੰ ਹਮੇਸ਼ਾ ਘਰਾਲੇ ਦਾ ਮੁੰਡਾ ਦੱਸ ਕੇ ਇੰਟਰੋਡਿਊਸ ਕਰਨ ਵਾਲੇ Karan Aujla ਅੱਜ ਖਲੋਤੇ ਨੇ Punjab ਦੇ ਨਾਲ ਔਰ ਇਹ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਦੋਸਤੋ, Karan Aujla ਨੇ ਵੀਡੀਓ ਸ਼ੇਅਰ ਕੀਤੀ ਸੀ ਔਰ ਵੀਡੀਓ ਸ਼ੇਅਰ ਕਰਨ ਤੋਂ ਬਾਅਦ Karan Aujla ਹੋਣਾ ਨੇ ਆਪਣੀ ਟੀਮਸ ਨੂੰ ਗਰਾਊਂਡ ਜ਼ੀਰੋ ਤੇ ਭੇਜਿਆ। ਨਾਲ ਹੀ ਤੁਹਾਨੂੰ ਦੱਸ ਦਿਆਂ ਕਿ ਇੱਕ ਇਲਾਕੇ ਦੇ ਵਿੱਚ ਬਹੁਤ ਐਮਰਜੈਂਸੀ ਲੋੜ ਸੀਗੀ ਬੋਟ ਦੀ। Karan Aujla ਹੋਣਾ ਨੇ ਕੁਝ ਹੀ ਘੰਟਿਆਂ ਦੇ ਵਿੱਚ ਉਹ ਬੋਟ ਵੀ ਉੱਥੇ ਪਹੁੰਚਾਈ ਤਾਂ ਕਿ ਜਿਹੜਾ ਸਮਾਨ ਹੈ ਉਹ ਅੰਦਰ ਇਲਾਕਿਆਂ ਤੱਕ ਪਹੁੰਚਾਇਆ ਜਾ ਸਕੇ, ਲੋਕਾਂ ਦੇ ਘਰਾਂ ਤੱਕ ਪਹੁੰਚਾਇਆ ਜਾ ਸਕੇ। ਤੁਸੀਂ ਇਮੇਜਿਨ ਕਰੋ ਕਿ ਤੁਸੀਂ ਆਪਣੇ ਹੀ ਘਰ ਦੀ ਛੱਤ ਦੇ ਉੱਤੇ ਪਿਛਲੇ ਕਈ ਦਿਨਾਂ ਤੋਂ ਸਟ੍ਰੈਂਡਡ ਹੋ, ਨਾ ਰੋਟੀ ਹੈ, ਨਾ ਪਾਣੀ ਹੈ, ਨਾ ਤੁਸੀਂ ਥੱਲੇ ਉਤਰ ਕੇ ਜਾ ਸਕਦੇ ਹੋ, ਨਾ ਤੁਹਾਡੇ ਤੱਕ ਕੋਈ ਆ ਸਕਦਾ ਹੈ। ਐਸੀ ਸਿਚੁਏਸ਼ਨ ਦੇ ਵਿੱਚ ਉਹ ਕੁਝ ਚੁਣਿੰਦਾ ਪੈਕੇਟ ਜੋ ਉਹਨਾਂ ਤੱਕ ਪਹੁੰਚ ਰਹੇ ਨੇ, ਇਹ ਵੀ ਉਹਨਾਂ ਲਈ ਬਹੁਤ ਵੱਡੀ ਗੱਲ ਹੈ ਔਰ ਸਾਡੇ ਸਾਰੇ ਸੈਲੀਬ੍ਰਿਟੀਜ਼ ਅੱਗੇ ਆ ਕੇ ਕਰ ਰਹੇ ਨੇ, ਇਸ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਬਣਦਾ ਹੈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਮੈਂ Punjab ਦੇ ਵਿੱਚ ਜੋ ਵੀ ਹੋ ਰਿਹਾ ਉਹਦੇ ਰਿਲੇਟਡ ਇੱਕ ਸਟੋਰੀ ਪਾਉਣੀ ਚਾਹੁੰਦਾ ਸੀ ਬੋਲ ਕੇ।
ਅਸੀਂ ਆਪਣੇ ਵੱਲੋਂ ਵੀ ਬਹੁਤ ਹੈਲਪ ਕਰ ਰਹੇ ਹਾਂ, ਹੋਰ ਵੀ ਯਾਰ ਭਰਾ ਆਪਣੇ ਵੱਲੋਂ ਬਹੁਤ ਹੈਲਪ ਕਰ ਰਹੇ ਆ, ਚਾਹੇ ਉਹ ਚਾਰੇ ਦੀ ਹੋਵੇ, ਚਾਹੇ ਉਹ ਫੂਡ ਦੀ ਹੋਵੇ, ਚਾਹੇ ਉਹ ਦਵਾਈਆਂ ਦੀ ਹੋਵੇ, ਚਾਹੇ ਉਹ ਕਿਸ਼ਤੀਆਂ ਦੀ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਹੈਲਪ ਕਰ ਸਕਦੇ ਹੋ, ਤੁਸੀਂ ਜ਼ਰੂਰ ਕਰੋ, ਕਿਉਂਕਿ ਆਹੀ ਟਾਈਮ ਆ। ਮੈਨੂੰ ਜਿੰਨੇ ਚਾਹੁਣ ਵਾਲੇ ਵੀ ਨੇ, ਮੈਨੂੰ ਜਿੰਨੇ ਨਾ ਚਾਹੁਣ ਵਾਲੇ ਵੀ ਨੇ। ਇਹ ਟਾਈਮ ਕਿਸੇ ਮਿਊਜ਼ਿਕ 'ਤੇ ਗੱਲ ਕਰਨ ਦਾ ਨਹੀਂ ਹੈਗਾ, ਇਹ ਟਾਈਮ ਕਾਸੇ 'ਤੇ ਗੱਲ ਕਰਨ ਦਾ ਨਹੀਂ, ਇਹ ਟਾਈਮ ਪਹੁੰਚਣ ਦਾ ਉਹਨਾਂ ਪਿੰਡਾਂ 'ਚ ਜਿਹੜੇ ਪਿੰਡਾਂ ਨੂੰ ਆਪਣੀ ਲੋੜ ਆ। ਤੇ ਮੈਂ ਵੀ ਤੁਹਾਡੇ ਸਾਰਿਆਂ ਨਾਲ ਇਹੀ ਵਾਅਦਾ ਕਰਨਾ ਚਾਹੁੰਦਾ ਸਕਰੀਨ ਦੇ ਉੱਤੇ ਵੀ ਜਿੰਨੇ ਜੋਗੇ ਹੈਗੇ ਆ, ਮੈਂ ਤੇ ਮੇਰੀ ਟੀਮ ਅਸੀਂ Punjab ਲਈ ਖੜ੍ਹੇ ਹਾਂ। ਮੈਂ ਆਲਰੇਡੀ ਬਹੁਤ ਕੁਛ ਕਰ ਵੀ ਰਿਹਾ, ਬਹੁਤ ਕੁਛ ਨਹੀਂ, ਮੇਰੇ ਤੋਂ ਜਿੰਨਾ ਹੋ ਰਿਹਾ ਮੈਂ ਉਨਾ ਕੁਛ ਕਰ ਰਿਹਾ, ਮਾਫੀ ਚਾਹੁੰਦਾ। ਤੇ ਮੇਰਾ ਇਹ ਮੈਸੇਜ ਉਹਨਾਂ ਫੈਮਲੀਆਂ ਲਈ ਹੈ, ਉਹਨਾਂ ਪਿੰਡਾਂ ਲਈ ਆ ਜਿਹੜੇ ਇਹ ਚੀਜ਼ ਚੋਂ ਲੰਘੇ ਨੇ।
ਦੋਸਤੋ, Diljit Dosanjh ਦੀ ਫਾਊਂਡੇਸ਼ਨ ਹੈ ਸਾਂਝ ਫਾਊਂਡੇਸ਼ਨ ਔਰ ਉਹਨਾਂ ਦੀ ਜਿਹੜੀ ਮੈਨੇਜਰ ਹੈ ਸੋਨਾਲੀ ਸਿੰਘ, ਉਹ ਪੂਰੀ ਤਰ੍ਹਾਂ ਕੋਸ਼ਿਸ਼ ਕਰ ਰਹੇ ਨੇ ਗਰਾਊਂਡ ਜ਼ੀਰੋ ਤੇ ਜਾ ਕੇ ਕਿ ਲੋਕਾਂ ਤੱਕ ਉਹ ਅਸੈਂਸ਼ੀਅਲਸ ਪਹੁੰਚਾਏ ਜਾ ਸਕਣ ਜੋ ਉਹਨਾਂ ਨੂੰ ਚਾਹੀਦੇ ਨੇ। ਤੁਹਾਨੂੰ ਦੱਸ ਦਈਏ ਕਿ Diljit Dosanjh ਨੇ ਇਹ ਵੀ ਅਨਾਉਂਸ ਕੀਤਾ ਹੈ ਕਿ ਉਹ ਦਸ ਫਲੱਡ ਅਫੈਕਟਡ ਵਿਲੇਜੇਸ ਨੂੰ ਅਡਾਪਟ ਕਰਨਗੇ, ਜੋ ਕਿ ਗੁਰਦਾਸਪੁਰ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿਲੇਜੇਸ ਨੇ, ਉਹਨਾਂ ਨੂੰ ਦਿਲਜੀਤ ਨੇ ਅਡਾਪਟ ਕਰ ਲਿਆ ਹੈ ਐਂਡ ਪੋਸਟ ਫਲੱਡਸ ਆਲਸੋ ਉਹ ਟੇਕ ਕੇਅਰ ਕਰਨਗੇ ਇਹਨਾਂ ਵਿਲੇਜੇਸ ਦੀ। ਔਰ ਇਹ ਖਬਰ ਸੁਣਨ ਤੋਂ ਬਾਅਦ ਮੈਂ ਜਾਣਦੀ ਹਾਂ ਕਿ ਜਿਹੜੇ ਲੋਕ ਉਸ ਏਰੀਆ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਵਿੱਚ ਥੋੜੀ ਬਹੁਤ ਰਾਹਤ ਤੇ ਜ਼ਰੂਰ ਆਈ ਹੋਏਗੀ। ਦੋਸਤੋ, ਇਸ ਤੋਂ ਬਾਅਦ ਚੱਲਦੇ ਹਾਂ ਅੱਗੇ, ਨਿਮਰਤ ਖਹਿਰਾ ਦੀ ਗੱਲ ਕਰਦੇ ਹਾਂ। ਸਿੰਗਰ ਐਂਡ ਐਕਟਰ ਨਿਮਰਤ ਖਹਿਰਾ ਦੀ ਵੀ ਇੱਕ ਫਾਊਂਡੇਸ਼ਨ ਹੈ ਨਿਮਰਤ ਫਾਊਂਡੇਸ਼ਨ, ਜੋ ਕਿ ਉਹਨਾਂ ਨੇ ਇਹਨਾਂ ਫਲੱਡਸ ਤੋਂ ਬਾਅਦ ਹੀ ਸ਼ੁਰੂ ਕੀਤੀ ਹੈ। ਨਿਮਰਤ ਖਹਿਰਾ ਵੀ ਉਹਨਾਂ ਫੀਮੇਲ ਐਕਟਰਸ ਦੇ ਵਿੱਚੋਂ ਨੇ ਜੋ ਆਪ ਗਰਾਊਂਡ ਜ਼ੀਰੋ ਤੇ ਜਾ ਕੇ ਪੂਰੀ ਤਰ੍ਹਾਂ ਦੇ ਨਾਲ ਕੋਸ਼ਿਸ਼ ਕਰ ਰਹੇ ਨੇ ਕਿ ਲੋਕਾਂ ਨੂੰ ਮਿਲਿਆ ਜਾ ਸਕੇ, ਉਹਨਾਂ ਤੱਕ ਐਸੈਂਸ਼ੀਅਲਸ ਪਹੁੰਚਾਏ ਜਾ ਸਕਣ ਐਂਡ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਸਕੇ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਜੋ ਮਾਹੌਲ ਚੱਲ ਰਿਹਾ ਹੈ, it is very very tensed। ਪਰ ਹੁਣ ਜਦੋਂ ਇਹ ਲੋਕ ਆਪ ਉੱਥੇ ਪਹੁੰਚ ਰਹੇ ਨੇ, ਲੋਕਾਂ ਨਾਲ ਗੱਲਬਾਤ ਕਰ ਰਹੇ ਨੇ, ਤੇ ਮਾਹੌਲ ਵੀ ਥੋੜਾ ਨਾਰਮਲਾਈਜ਼ ਹੁੰਦਾ ਹੈ ਤੇ ਨਾਲ ਦੇ ਨਾਲ ਬਣਦੀਆਂ ਚੀਜ਼ਾਂ ਵੀ ਉਹਨਾਂ ਤੱਕ ਪਹੁੰਚਦੀਆਂ ਨੇ।
ਦੋਸਤੋ, ਅੱਜ ਦਾ ਜਿਹੜਾ ਇਹ ਸ਼ੋਅ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਇੱਕ ਫਰਿਆਦ ਹੈ, ਇਹ ਹੈ ਪ੍ਰੇ ਫॉर Punjab, ਜਿੱਥੇ ਅਸੀਂ ਸਾਰੇ ਜੁੜ ਰਹੇ ਹਾਂ ਔਰ ਜੁੜ ਕੇ ਪ੍ਰੇ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ Punjab ਦੇ ਵਿੱਚ ਇਹ ਜਿਹੜੀ ਫਲੱਡਸ ਦੀ ਸਿਚੁਏਸ਼ਨ ਹੈ, ਇਹ ਨਾਰਮਲਾਈਜ਼ ਹੋ ਸਕੇ, ਜਲਦੀ ਤੋਂ ਜਲਦੀ ਅਸੀਂ ਸਾਰੇ ਆਪਣੀ ਆਮ ਜ਼ਿੰਦਗੀਆਂ ਦੇ ਵਿੱਚ ਵਾਪਸ ਜਾ ਸਕੀਏ, ਜਿਹੜਾ ਨੁਕਸਾਨ ਹੋਇਆ ਹੈ ਜਲਦੀ ਤੋਂ ਜਲਦੀ ਉਹਦੀ ਭਰਪਾਈ ਹੋ ਸਕੇ ਤੇ ਹਰ ਪੰਜਾਬੀ ਹੱਸਦਾ ਵਸਦਾ ਹੋ ਜਾਏ ਜਲਦੀ ਤੋਂ ਜਲਦੀ। ਦੋਸਤੋ, ਤੁਸੀਂ ਦੇਖ ਰਹੇ ਹੋ ਇਸ ਸਪੈਸ਼ਲ ਪ੍ਰੋਗਰਾਮ ਜੋ ਹੈ ਪ੍ਰੇ ਫॉर Punjab, ਜਿੱਥੇ Punjab ਦੀ ਜਿਹੜੀ ਰੀਸੈਂਟ ਫਲੱਡ ਸਿਚੁਏਸ਼ਨ ਚੱਲ ਰਹੀ ਹੈ, ਇਸ ਦੇ ਉੱਤੇ ਅਸੀਂ ਗੱਲ ਕਰ ਰਹੇ ਹਾਂ ਤੇ ਕਿਹੜੇ-ਕਿਹੜੇ ਸੈਲੀਬ੍ਰਿਟੀਜ਼ ਨੇ ਅੱਗੇ ਆ ਕੇ ਆਪਣੇ ਵੱਲੋਂ ਜੋ ਵੀ ਬਣਦਾ ਯੋਗਦਾਨ ਹੈ ਉਹ ਪਾਇਆ ਹੈ, ਉਹਦੇ ਬਾਰੇ ਗੱਲ ਕਰ ਰਹੇ ਹਾਂ। ਦੋਸਤੋ, pray for Punjab of course ਇੱਕ ਪ੍ਰੇਅਰ ਤੇ ਹੈਗੀ ਹੈ Punjab ਦੇ ਬੈਟਰਮੈਂਟ ਦੇ ਲਈ ਕਿ Punjab ਦੇ ਵਿੱਚ ਸਿਚੁਏਸ਼ਨਸ ਬੈਟਰ ਹੋ ਜਾਣ, ਪਰ ਨਾਲ ਦੇ ਨਾਲ ਇੱਕ ਹੋਪ ਹੈ ਕਿ ਕੱਲ ਜਿਹੜਾ ਹੋਏਗਾ ਉਹ ਬੈਟਰ ਹੋਏਗਾ, ਕਿਉਂਕਿ ਅਸੀਂ ਪੰਜਾਬੀ ਜੇ ਦਸ ਹਜ਼ਾਰ ਲੋਕਾਂ ਦੇ ਵਿੱਚ ਜਾ ਕੇ ਵੀ ਕੋਈ ਇੱਕ ਪੰਜਾਬੀ ਖੜ ਜਾਂਦਾ ਹੈ ਤੇ ਦੂਰੋਂ ਪਤਾ ਕਿਵੇਂ ਸਪੌਟ ਹੁੰਦਾ ਹੈ? ਆਪਣੀ ਚੜ੍ਹਦੀ ਕਲਾ ਦੇ ਨੇਚਰ ਦੇ ਨਾਲ, ਆਪਣੀ ਹੈਪੀਨੈਸ ਦੇ ਨਾਲ ਤੇ ਆਪਣੇ ਕਦੇ ਵੀ ਨਾ ਢਹਿਣ ਵਾਲੇ ਹੌਸਲੇ ਦੇ ਨਾਲ। ਤੇ ਇਸੇ ਦੇ ਨਾਲ ਹੁਣ ਅੱਗੇ ਵਧਾਉਂਦੇ ਹਾਂ ਸ਼ੋਅ ਨੂੰ ਤੇ ਗੱਲ ਕਰਦੇ ਹਾਂ ਪ੍ਰੇ ਫॉर Punjab ਦੀ। ਦੋਸਤੋ, ਸੈਲੀਬ੍ਰਿਟੀਜ਼ ਕੋਲ ਇੱਕ ਬਹੁਤ ਵੱਡੀ ਪਾਵਰ ਹੈ ਅੱਜਕੱਲ ਤੇ ਉਹ ਪਾਵਰ ਹੈ ਸੋਸ਼ਲ ਮੀਡੀਆ ਦੀ ਪਾਵਰ। ਤੋਂ ਇਸੇ ਪਾਵਰ ਨੂੰ ਯੂਜ਼ ਕਰਕੇ ਉਹ ਪੂਰੇ ਨੈਸ਼ਨਲ ਲੈਵਲ ਤੇ ਸਭ ਨੂੰ ਅਵੇਅਰ ਕਰਾ ਰਹੇ ਨੇ ਕਿ Punjab ਦੇ ਵਿੱਚ ਆਖਰ ਚੱਲ ਕੀ ਰਿਹਾ ਹੈ। ਸੋ ਜਿਹੜੇ ਜਿਹੜੇ ਸੈਲੀਬ੍ਰਿਟੀਜ਼ ਨੇ ਅੱਗੇ ਆ ਕੇ ਪੋਸਟ ਕੀਤਾ ਹੈ ਤੇ ਪ੍ਰੇ ਫॉर Punjab ਇਨੀਸ਼ੀਏਟਿਵ ਦਾ ਹਿੱਸਾ ਬਣੇ ਨੇ, ਉਹਨਾਂ ਦੇ ਬਾਰੇ ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਬਾਲੀਵੁੱਡ ਐਕਟਰ Sanjay Dutt, ਉਹਨਾਂ ਨੇ ਪੋਸਟ ਕੀਤਾ ਹੈ ਤੇ Punjab ਦੀ ਇਹਨਾਂ ਸਿਚੁਏਸ਼ਨਸ ਨੂੰ ਲੈ ਕੇ ਉਹਨਾਂ ਨੇ ਵੀ ਪ੍ਰੇਅਰ ਕੀਤੀ ਹੈ। ਇਸ ਤੋਂ ਇਲਾਵਾ ਵਿੱਕੀ ਕੌਸ਼ਲ ਨਜ਼ਰ ਆਏ ਨੇ, ਉਹਨਾਂ ਨੇ ਇਹ ਵੀ ਕਿਹਾ ਹੈ ਕਿ ਉਹ ਪੂਰੀ ਤਰ੍ਹਾਂ ਤੋਂ ਕੋਸ਼ਿਸ਼ ਕਰ ਰਹੇ ਨੇ ਆਪਣੇ ਐਂਡ ਤੋਂ ਕਿ ਉਹ ਜੋ ਕੁਝ ਵੀ ਕਰ ਸਕਦੇ ਨੇ ਉਹ ਕਰਨਗੇ ਐਂਡ ਪੂਰੀ ਤਰੀਕੇ ਦੇ ਨਾਲ Punjab ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਤੱਕ ਮਦਦ ਪਹੁੰਚਾਉਣਗੇ। ਇਸ ਤੋਂ ਇਲਾਵਾ ਜਿਮੀ ਸ਼ੇਰਗਿੱਲ ਜੀ ਨੇ ਵੀ ਪੋਸਟ ਕੀਤਾ, ਗਿੱਪੀ ਗਰੇਵਾਲ ਨੇ ਵੀ ਪੋਸਟ ਕੀਤਾ। ਗਿੱਪੀ ਗਰੇਵਾਲ ਦੀ ਟੀਮਸ ਗਰਾਊਂਡ ਜ਼ੀਰੋ ਤੇ ਵੀ ਪਹੁੰਚੀਆਂ ਹੋਈਆਂ ਨੇ ਕੰਮ ਕਰਨ ਦੇ ਲਈ। ਇਸ ਤੋਂ ਇਲਾਵਾ ਯੁਵਰਾਜ ਸਿੰਘ, ਕ੍ਰਿਕਟਰ ਯੁਵਰਾਜ ਸਿੰਘ, ਉਹਨਾਂ ਨੇ ਵੀ ਪੋਸਟ ਕੀਤਾ ਹੈ ਐਂਡ ਪ੍ਰੇਅਰ ਕੀਤੀ ਹੈ ਕਿ ਜਲਦੀ ਤੋਂ ਜਲਦੀ ਵਾਹਿਗੁਰੂ ਮਿਹਰ ਕਰੇ ਤੇ Punjab ਦੇ ਵਿੱਚ ਜਿਹੜੀ ਸਿਚੁਏਸ਼ਨ ਹੈ ਇਹ ਕਾਮ ਡਾਊਨ ਹੋ ਸਕੇ, ਫਲੱਡ ਸਿਚੁਏਸ਼ਨ ਜਿਹੜੀ ਹੈ ਉਹ ਥੱਲੇ ਆ ਸਕੇ। ਇਸੇ ਦੇ ਲਈ ਪ੍ਰੇਅਰ ਕੀਤਾ ਹੈ ਸਾਰੇ ਸੈਲੀਬ੍ਰਿਟੀਜ਼ ਨੇ।
ਦੋਸਤੋ, ਇਹ ਜਿਹੜੀ ਫਲੱਡ ਸਿਚੁਏਸ਼ਨ ਹੈ, ਇਹ ਕਿਸੇ ਨੇ ਵੀ ਫੋਰਸੀ ਨਹੀਂ ਕੀਤੀ ਸੀ ਕਿ ਐਵੇਂ ਦੀ ਹੋ ਜਾਊਗੀ ਔਰ ਇੰਨੀ ਜ਼ਿਆਦਾ ਵਰਸਟ ਹੋ ਜਾਏਗੀ, ਇਹ ਤੇ ਕਿਸੇ ਨੇ ਸੋਚਿਆ ਵੀ ਨਹੀਂ ਹੋਏਗਾ। ਤੁਸੀਂ ਸਾਰੇ ਜਾਣਦੇ ਹੋ ਕਿ ਸਿਨੇਮਾ ਘਰਾਂ ਦੇ ਵਿੱਚ ਫਿਲਮਾਂ ਰਿਲੀਜ਼ ਹੁੰਦੀਆਂ ਨੇ, ਫਿਲਮਾਂ ਨੇ ਆਪਣੀ ਰਿਲੀਜ਼ ਡੇਟ ਲਈ ਹੁੰਦੀ ਹੈ। ਦੋਸਤੋ, ਪੰਜ ਸਤੰਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ ਫਿਲਮ ਮੇਹਰ, ਤੇ ਫਿਲਮ ਮੇਹਰ ਦੀ ਟੀਮ ਨੇ ਇਹ ਅਨਾਉਂਸਮੈਂਟ ਕੀਤੀ ਹੈ ਕਿ ਫਰਸਟ ਡੇ ਦੀ ਥਰੂ ਆਊਟ ਦਾ Punjab ਜਿੰਨੀ ਵੀ ਕਲੈਕਸ਼ਨ ਹੋਏਗੀ, ਉਹ ਸਾਰੀ ਦੀ ਸਾਰੀ ਕਲੈਕਸ਼ਨ ਜਿਹੜੀ ਹੈ ਉਹ ਫਲੱਡ ਅਫੈਕਟਡ ਏਰੀਆਜ਼ ਦੇ ਵਿੱਚ ਹੀ ਦਿੱਤੀ ਜਾਏਗੀ, ਯਾਨੀ ਕਿ ਉਹ ਸਾਡੇ ਆਪਣੇ Punjab ਦੇ ਕੰਮ ਹੀ ਆਏਗੀ। ਇਹ ਫੈਸਲਾ ਕੀਤਾ ਹੈ ਜੀ ਤੇ ਇਹ ਵੀਡੀਓ ਸਾਂਝੀ ਕੀਤੀ ਸੀ ਰਾਜ ਕੁੰਦਰਾ ਹੁਣਾਂ ਨੇ। ਤੁਹਾਨੂੰ ਦੱਸ ਦਈਏ ਕਿ ਰਾਜ ਕੁੰਦਰਾ ਤੇ ਗੀਤਾ ਬਸਰਾ ਖੁਦ ਗਰਾਊਂਡ ਜ਼ੀਰੋ ਤੇ ਜਾ ਕੇ, ਅਜਨਾਲਾ ਦੇ ਲਾਗੇ ਇੱਕ ਪਿੰਡ ਦੇ ਵਿੱਚ ਜਾ ਕੇ ਉਹਨਾਂ ਨੇ ਸੇਵਾ ਵੀ ਕੀਤੀ ਹੈ ਤੇ ਪੂਰੀ ਕੋਸ਼ਿਸ਼ ਕਰ ਰਹੇ ਨੇ ਕਿ ਲੋਕਾਂ ਦਾ ਸਾਥ ਦਿੱਤਾ ਜਾਵੇ ਐਸੀ ਸਿਚੁਏਸ਼ਨ ਦੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਮੈਨੂੰ ਬੜਾ ਹੀ ਮਾਣ ਹੈ, ਬੜਾ ਹੀ ਫਖਰ ਹੈ ਪੰਜਾਬੀ ਹੋਣ ਦਾ। ਅਸੀਂ ਚੰਡੀਗੜ੍ਹ ਤੋਂ ਅੱਜ ਸਵੇਰੇ ਨਿਕਲੇ ਸੀਗੇ ਅਜਨਾਲਾ ਆਉਣ ਲਈ ਔਰ ਰਸਤੇ 'ਚ ਇੰਨੇ ਟਰਾਲੇ ਨਜ਼ਰ ਆ ਰਹੇ ਹੈ, Punjab ਜੁੜਿਆ ਹੋਇਆ ਹੈ। ਮੈਂ ਆਪਣੇ ਸਾਰੇ ਭੈਣਾਂ ਭਰਾਵਾਂ ਨੂੰ thank you ਬੋਲਣਾ ਚਾਹੁੰਦਾ ਜੋ ਬਿਲਕੁਲ ਜੋ ਜੋ ਸਪਲਾਈ ਚਾਹੀਦੀ ਹੈ ਇੱਥੇ ਪਹੁੰਚ ਗਈ ਹੈ। ਮੈਂ ਇਹ ਵੀ ਦਰਖਾਸਤ ਕਰਾਂਗਾ ਕਿ ਸਾਰਾ ਕੁਝ ਇੱਕ ਵਾਰ ਨਾ ਭੇਜੋ ਔਰ ਪੁੱਛ ਕੇ ਭੇਜੋ ਜਿਹੜੇ ਜਿਹੜੇ ਪਿੰਡਾਂ ਨੂੰ ਲੋੜ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਆਉਣ ਵਾਲੇ ਦੋ ਚਾਰ ਮਹੀਨਿਆਂ ਦੇ ਵਿੱਚ ਜਦ ਇਹ ਪਾਣੀ ਨੀਚੇ ਜਾਏਗਾ, ਉਸ ਟਾਈਮ ਤੇ ਕਿਸਾਨਾਂ ਨੂੰ ਸਾਡੀ ਬਹੁਤ ਮਦਦ ਚਾਹੀਦੀ ਹੋਊਗੀ ਔਰ ਉਸ ਟਾਈਮ ਆਪਾਂ ਫਿਰ ਵਾਪਸ ਖੜੇ ਹੋਵਾਂਗੇ। ਸਾਨੂੰ ਕਿਸੇ ਦੀ ਲੋੜ ਨਹੀਂ ਬਾਹਰੋਂ। ਅਗਰ ਕੋਈ ਹੈਲਪ ਕਰਦਾ, ਜੀ ਆਇਆਂ ਨੂੰ, ਨਹੀਂ ਕਰਦਾ ਤਾਂ ਆਪਾਂ ਪੰਜਾਬੀ Punjab ਦੇ ਵਿੱਚ ਹੀ ਬਹੁਤ ਹੈ ਔਰ ਇਹ ਸੇਵਾ ਸਾਰੇ ਭੈਣ ਭਰਾ ਤੁਹਾਨੂੰ ਕਰਨ ਦਾ ਫਰਜ਼ ਬਣਦਾ ਅੱਜ।
ਦੋਸਤੋ, ਇਸ ਤੋਂ ਇਲਾਵਾ ਗੋਲਡਨ ਸਟਾਰ ਮਲਕੀਤ ਸਿੰਘ ਜੀ, ਉਹਨਾਂ ਨੇ ਵੀ Punjab ਦੇ ਨਾਲ ਇਸ ਸਿਚੁਏਸ਼ਨ ਦੇ ਨਾਲ ਹਮਦਰਦੀ ਜ਼ਾਹਿਰ ਕੀਤੀ ਹੈ, ਇੱਕ ਵੀਡੀਓ ਸ਼ੇਅਰ ਕੀਤੀ ਹੈ। ਆਓ ਤੁਹਾਨੂੰ ਦਿਖਾ ਦਈਏ ਇਹ ਵੀਡੀਓ।
ਜਿਵੇਂ ਕਿ ਆਪਾਂ ਨੂੰ ਸਭ ਨੂੰ ਪਤਾ ਹੈ ਕਿ Punjab ਦੇ ਹਾਲਾਤ ਬਹੁਤ ਹੀ ਜ਼ਿਆਦਾ ਨਾਜ਼ੁਕ ਨੇ, ਬਹੁਤ ਸਾਰੇ ਹੜ੍ਹ ਆਏ ਨੇ ਉੱਥੇ, ਬਹੁਤ ਹੀ ਜਿਹੜੀ ਸਥਿਤੀ ਜਿਹੜੀ ਆ ਉਹ ਬਹੁਤ ਜ਼ਿਆਦਾ ਖਰਾਬ ਹੈ। ਅਸੀਂ ਬਾਹਰ ਬੈਠੇ ਨਿਊਜ਼ ਤੇ ਦੇਖਦੇ ਹਾਂ ਜਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਔਰ ਇਸ ਔਖੀ ਘੜੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਇੱਕ ਥਾਂ ਇਕੱਠੇ ਹੋਣਾ ਚਾਹੀਦਾ। ਸਾਨੂੰ ਜਿਹੜੇ ਸਾਡੇ ਭੈਣ ਭਰਾ ਇਸ ਵੇਲੇ ਮੁਸੀਬਤ ਵਿੱਚ ਫਸੇ ਨੇ, ਉਹਨਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਔਰ ਉਹਦੇ ਲਈ ਅਸੀਂ ਬਾਹਰ ਬੈਠੇ ਜਿੰਨੇ ਵੀ ਐਨ ਆਰ ਆਈ ਭੈਣ ਭਰਾ ਨੇ, ਅਸੀਂ ਸਾਰੇ Punjab ਵਾਲਿਆਂ ਦੇ ਨਾਲ ਖੜ੍ਹੇ ਹਾਂ। ਔਰ ਮੈਂ ਤਾਂ ਹਮੇਸ਼ਾ ਗੀਤ ਵੀ ਗਾਉਂਦਾ ਰਿਹਾ, ਜਿੰਦ ਮਾਹੀ ਜੇ ਚੱਲਿਓ ਪਰਦੇਸ, ਕਦੀ ਨਾ ਭੁੱਲੀ ਆਪਣਾ ਦੇਸ, ਆਪਣੀ ਬੋਲੀ ਆਪਣਾ ਭੇਸ, ਜਾਂ Punjab ਸਾਡਾ ਰਹੇ ਵਸਦਾ, ਫੁੱਲ ਖਿੜਿਆ ਸਭ ਦੇ ਮਨ ਭਾਉਂਦਾ। ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਇਸ ਔਖੀ ਘੜੀ ਦੇ ਵਿੱਚ। ਜੋ ਵੀ ਸਾਨੂੰ ਹੁਕਮ ਹੋਇਆ, ਜਿਸ ਤਰ੍ਹਾਂ ਦੀ ਵੀ ਮਦਦ ਦਾ, ਅਸੀਂ ਬਿਲਕੁਲ ਤੁਹਾਡੇ ਨਾਲ ਖੜ੍ਹੇ ਹਾਂ। ਜਿਹੜੇ ਸਾਡੇ ਭੈਣ ਭਰਾ ਵੀਰ ਮਦਦ ਕਰ ਰਹੇ ਆ ਬੋਟਾਂ ਰਾਹੀਂ ਜਾਂ ਲੰਗਰ ਪਹੁੰਚਾ ਰਹੇ ਆ, ਪਸ਼ੂਆਂ ਦਾ ਚਾਰਾ ਪਹੁੰਚਾ ਰਹੇ ਆ, ਹੋਰ ਚੀਜ਼ਾਂ ਕਰ ਰਹੇ ਆ, ਲੋਕ ਪੁੱਛ ਵੀ ਰਹੇ ਆ ਵੀ ਕੀ ਮਦਦ ਕਰ ਸਕਦੇ ਆ।
ਸੋ ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ।
ਸੋ ਦੋਸਤੋ, ਤੁਸੀਂ ਦੇਖਿਆ ਕਿ ਕਿਹੜੇ ਨੇ ਉਹ ਸੈਲੀਬ੍ਰਿਟੀਜ਼ ਜੋ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਨੇ Punjab ਦੀ ਇਸ ਪ੍ਰੇ ਫਾਰ Punjab ਮੁਹਿੰਮ ਦੇ ਵਿੱਚ। ਫਲੱਡ ਸਿਚੁਏਸ਼ਨ ਦੇ ਵਿੱਚ ਖੁਦ ਗਰਾਊਂਡ ਜ਼ੀਰੋ ਤੇ ਜਾਂ ਤੇ ਆਪ ਪਹੁੰਚ ਰਹੇ ਨੇ ਜਾਂ ਆਪਣੀ ਟੀਮਸ ਨੂੰ ਪਹੁੰਚਾ ਰਹੇ ਨੇ ਤੇ ਇਨਸ਼ੋਰ ਕਰ ਰਹੇ ਨੇ ਕਿ ਜਿੰਨਾ ਹੋ ਸਕੇ ਹੈਲਪ ਕੀਤੀ ਜਾਏ। ਦੋਸਤੋ, ਇਹ ਦੇਖ ਕੇ ਬੇਹੱਦ ਖੁਸ਼ੀ ਹੋ ਰਹੀ ਹੈ ਕਿ ਕਿਵੇਂ ਅੱਜ Punjab ਇਕੱਠਾ ਹੋ ਰਿਹਾ ਹੈ। ਮੈਂ ਜਾਣਦੀ ਹਾਂ ਕਿ ਸਿਚੁਏਸ਼ਨ ਬਹੁਤ ਜ਼ਿਆਦਾ ਦੁਖਦ ਹੈ ਜੋ Punjab ਦੇ ਨਾਲ ਹੋ ਰਿਹਾ ਹੈ, ਪਰ ਇੱਕ ਚੀਜ਼ ਜੋ ਹਮੇਸ਼ਾ ਪੰਜਾਬੀਆਂ ਨੂੰ ਵੱਖਰਾ ਕਰਦੀ ਹੈ ਸਭ ਤੋਂ, ਉਹ ਹੈ ਜੀ ਪੰਜਾਬੀਆਂ ਦੀ ਚੜ੍ਹਦੀ ਕਲਾ ਵਾਲਾ ਨੇਚਰ, ਤੇ ਅੱਜ ਵੀ ਇਹ ਚੀਜ਼ ਇਸੇ ਤਰ੍ਹਾਂ ਚੱਲ ਰਹੀ ਹੈ ਜੀ। ਤੁਹਾਨੂੰ ਦੱਸ ਦਿਆਂ ਕਿ ਕਈ ਐਸੇ ਘਰ ਨੇ ਜਿੱਥੇ ਮਦਦ ਲੈ ਕੇ ਲੋਕ ਪਹੁੰਚੇ, ਐਨਡੀਆਰਐਫ ਦੀ ਟੀਮਸ ਪਹੁੰਚੀਆਂ, ਸੈਲੀਬ੍ਰਿਟੀਜ਼ ਦੀ ਟੀਮਸ ਪਹੁੰਚੀਆਂ, ਤੇ ਅੱਗੋਂ ਉਹ ਘਰ ਵਾਲਿਆਂ ਨੇ ਜੋ ਸ਼ਾਇਦ ਆਪ ਦੋ ਤਿੰਨ ਦਿਨ ਤੋਂ ਭੁੱਖੇ ਬੈਠੇ ਹੋਏ ਨੇ, ਅੱਗੋਂ ਚਾਹ ਪਿਆਈ ਹੈ ਜੀ ਤੇ ਪੁੱਛਿਆ ਹੈ ਕਿ ਕੀ ਖਾ ਕੇ ਜਾਓਗੇ। ਇਹ ਹੁੰਦੇ ਨੇ ਪੰਜਾਬੀ ਜੋ ਕਿਸੇ ਵੀ ਸਿਚੁਏਸ਼ਨ ਦੇ ਵਿੱਚ ਆਪਣਾ ਹੌਸਲਾ ਨਹੀਂ ਡਿੱਗਣ ਦਿੰਦੇ। ਦੋਸਤੋ, ਕਹਿੰਦੇ ਨੇ ਸਿਚੁਏਸ਼ਨ ਕਿਹੋ ਜਿਹੀ ਵੀ ਹੋਵੇ, ਹਮੇਸ਼ਾ ਜੇ ਇਨਸਾਨ ਆਪਣੇ ਦਿਮਾਗੀ ਤੌਰ ਤੇ ਉਸ ਸਿਚੁਏਸ਼ਨ ਨਾਲ ਲੜਨ ਲਈ ਤਿਆਰ ਰਹੇ ਨਾ, ਤੇ ਕੋਈ ਵੱਡੀ ਤੋਂ ਵੱਡੀ ਸਿਚੁਏਸ਼ਨ ਐਸੀ ਨਹੀਂ ਹੈ ਜਿਹਦੇ ਨਾਲ ਉਹ ਲੜ ਨਹੀਂ ਸਕਦਾ। ਤੇ ਪੰਜਾਬੀਆਂ ਦੀ ਤੇ ਪਹਿਚਾਣ ਹੀ ਐਸੀ ਹੈ, ਅਸੀਂ ਕਿਤੇ ਹੋਰ ਵੀ ਜੇ ਲੋੜ ਹੁੰਦੀ ਹੈ ਤੇ ਸਭ ਤੋਂ ਪਹਿਲਾਂ ਪਹੁੰਚੀਦਾ ਹੈ। ਤੇ ਹੁਣ ਤੇ ਗੱਲ ਹੀ ਆਪਣੇ Punjab ਦੀ ਹੈ। ਹਰ ਪੰਜਾਬੀ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ ਤੇ ਪੂਰੀ ਤਰ੍ਹਾਂ ਦੇ ਨਾਲ ਕੋਸ਼ਿਸ਼ ਕਰ ਰਿਹਾ ਹੈ ਕਿ ਜਲਦ ਤੋਂ ਜਲਦ ਇਸ ਸਿਚੁਏਸ਼ਨ ਦੇ ਵਿੱਚ ਰਾਹਤ ਮਿਲੇ, ਜਲਦ ਤੋਂ ਜਲਦ ਅਸੀਂ ਸਾਰੇ ਠੀਕ ਹੋ ਜਾਈਏ, ਜਲਦ ਤੋਂ ਜਲਦ ਸਾਡਾ Punjab ਫਿਰ ਤੋਂ ਹੱਸਦਾ ਵਸਦਾ ਹੋ ਜਾਏ। ਦੋਸਤੋ, ਇਹ ਸੀਗਾ ਜੀ ਪੀਟੀਸੀ ਪੰਜਾਬੀ ਦਾ ਖਾਸ ਇਨੀਸ਼ੀਏਟਿਵ ਪ੍ਰੇ ਫਾਰ Punjab. ਜਿੱਥੇ ਪੀਟੀਸੀ ਪੰਜਾਬੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ, ਉੱਥੇ ਇਹ ਵੀ ਭਰੋਸਾ ਦਿਵਾਉਂਦਾ ਹੈ ਕਿ ਪੀਟੀਸੀ ਐਜ਼ ਅ ਚੈਨਲ ਤੇ ਅਸੀਂ ਸਾਰੇ ਇਹ ਪ੍ਰੇਅਰ ਕਰ ਰਹੇ ਹਾਂ ਕਿ ਜਲਦ ਤੋਂ ਜਲਦ ਇਹ ਸਿਚੁਏਸ਼ਨ ਠੀਕ ਹੋ ਜਾਏ। ਫਿਲਹਾਲ ਲਈ ਅੱਜ ਦਾ ਸ਼ੋਅ ਇੱਥੇ ਹੀ ਖਤਮ ਕਰਦੇ ਹਾਂ ਵਿਦ ਪ੍ਰੇ ਫਾਰ Punjab.